ਤੁਸੀਂ ਵੇਖ ਰਹੇ ਹੋ sky news Punjab ਤੇ ਅੱਜ ਇੱਕ ਅਨੋਖੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਆ। ਅਨੋਖੀ ਕਿਉਂ ਕਹਿ ਰਹੇ ਆ, ਉਹ ਤੁਹਾਨੂੰ ਪਤਾ ਉਦੋਂ ਲੱਗੇਗਾ ਜਦੋਂ ਤੁਸੀਂ ਉਹ ਵੀਡੀਓ ਵੇਖੋਗੇ। ਹਾਲਾਂਕਿ ਜਦੋਂ ਸਾਡੇ ਦੇਸ਼ ਦੇ ਵਿੱਚ ਸੜਕਾਂ ਬਣਾਈਆਂ ਜਾਂਦੀਆਂ ਨੇ, ਸੜਕਾਂ ਦਾ ਕੰਸਟਰਕਸ਼ਨ ਕੀਤਾ ਜਾਂਦਾ ਹੈ, ਤਾਂ ਤੁਸੀਂ ਖੁਦ ਸੋਚੋ ਕਿ ਉਸ ਦੇ ਲਈ ਕਿਹੜਾ ਮੌਸਮ ਸਭ ਤੋਂ ਜ਼ਿਆਦਾ ਸਹੀ ਹੁੰਦਾ ਹੈ। ਉਹਦੇ ਵਾਸਤੇ ਮੌਸਮ ਸਹੀ ਹੁੰਦਾ ਹੈ ਗਰਮੀਆਂ ਦਾ। ਇਸ ਚੀਜ਼ ਨੂੰ ਲੈ ਕੇ ਬੜੇ ਲੀਡਰਾਂ ਦੇ ਉੱਤੇ ਵੀ ਤੰਜ ਕੱਸੇ ਜਾਂਦੇ ਰਹੇ ਨੇ। ਕਈ ਲੀਡਰ ਆਖ ਦਿੰਦੇ ਸੀ ਕਿ ਜੀ ਸਾਡੇ ਸਰਦੀਆਂ ਦੇ ਮੌਸਮ ਦੇ ਵਿੱਚ ਸੜਕ ਕਿਉਂ ਨਹੀਂ ਬਣਾਈ, ਤੇ ਫਿਰ ਸਾਹਮਣੇ ਜਵਾਬ ਆਉਂਦਾ ਸੀ ਕਿ ਜਨਾਬ, ਸੜਕਾਂ ਸਰਦੀਆਂ 'ਚ ਨਹੀਂ ਬਣਦੀਆਂ, ਸੜਕਾਂ ਗਰਮੀ 'ਚ ਬਣਦੀਆਂ, ਕਿਉਂਕਿ ਲੁੱਕ ਹੈ ਜਿਹੜੀ ਉਹ ਪ੍ਰੋਪਰ ਤੌਰ ਦੇ ਉੱਤੇ ਗਰਮੀਆਂ ਦੇ ਵਿੱਚ ਪਿਘਲ ਜਾਂਦੀ ਹੈ, ਸਰਦੀਆਂ ਦੇ ਵਿੱਚ ਉਹ ਜੰਮੀ ਰਹਿੰਦੀ ਹੈ। ਤਾਂ ਕਰਕੇ ਡਿਊਰੇਬਿਲਟੀ ਹੈ ਜਿਹੜੀ ਉਹ ਰੋਡ ਦੀ ਜਾਂ ਕੰਸਟਰਕਸ਼ਨ ਦੀ, ਉਹ ਜ਼ਿਆਦਾ ਤਦੇ ਬਣਦੀ ਹੈ ਜੇਕਰ ਸੜਕਾਂ ਨੂੰ ਖਾਸ ਤੌਰ ਦੇ ਉੱਤੇ ਗਰਮੀਆਂ 'ਚ ਬਣਾਇਆ ਜਾਵੇ। ਪਰ ਕੀ ਹੋਏਗਾ ਜੇਕਰ ਸੜਕਾਂ ਨੂੰ ਮੀਂਹ ਪੈਂਦੇ ਦੇ ਵਿੱਚ ਬਣਾਇਆ ਜਾਂਦਾ ਹੋਵੇ? ਇਹ ਕੋਈ ਮਜ਼ਾਕ ਵਾਲੀ ਗੱਲ ਨਹੀਂ ਹੈ, ਇਹ ਕੋਈ ਅਤਕਥਨੀ ਨਹੀਂ ਹੈ, ਇਹ ਸਾਡੇ ਦੇਸ਼ ਦੇ ਵਿੱਚ ਹੋ ਰਿਹਾ ਹੈ। ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਨਾਲ ਸਰਕੂਲੇਟ ਹੋ ਰਹੀ ਹੈ, ਬਰਾਬਰ ਤੁਸੀਂ ਵੀਡੀਓ ਚੱਲਦੀ ਵੇਖ ਸਕਦੇ ਹੋ। ਇਹ ਜਿਹੜੀ ਵੀਡੀਓ ਹੈ, ਇਸ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਉੱਪਰੋਂ ਮੀਂਹ ਪੈ ਰਿਹਾ ਹੈ, ਥੱਲੋਂ ਮੀਂਹ ਦਾ ਪਾਣੀ ਵਹਿ ਰਿਹਾ ਹੈ, ਪਰ ਫਿਰ ਵੀ ਇਹ ਜਿਹੜੇ ਡੈਡੀਕੇਸ਼ਨ ਵਾਲੇ ਕਾਮੇ ਨੇ, ਜਿਹੜੇ ਵਰਕਰ ਨੇ, ਇਹ ਲਗਾਤਾਰ ਕੰਮ ਕਰ ਰਹੇ ਨੇ। ਇਹਨਾਂ ਨੇ ਸੜਕ ਬਣਾਉਣੀ ਨਹੀਂ ਛੱਡੀ, ਬੇਸ਼ੱਕ ਮੀਂਹ ਪੈਂਦਾ ਦਿਖਾਈ ਦੇ ਰਿਹਾ। ਇਹ ਜਿਹੜੀ karnal ਦੀ ਤਸਵੀਰ ਦੱਸੀ ਜਾ ਰਹੀ ਹੈ, ਹਾਲਾਂਕਿ ਅਧਿਕਾਰਿਤ ਪੁਸ਼ਟੀ ਇਹਦੀ ਨਹੀਂ ਕਰਦੇ ਆ ਕਿ ਖਾਸ ਤੌਰ ਤੇ karnal ਦੀ ਹੋਈ ਹੈ, ਪਰ ਇੱਥੇ ਜ਼ਰੂਰ ਹੋਵੇ ਬੇਸ਼ੱਕ ਜਿੱਥੋਂ ਮਰਜ਼ੀ ਦੀ, ਪਰ ਜਿਸ ਤਰੀਕੇ ਦੇ ਨਾਲ ਕੰਸਟਰਕਸ਼ਨ ਕੀਤਾ ਜਾ ਰਿਹਾ ਹੈ, ਮੀਂਹ ਪੈ ਰਿਹਾ ਹੈ, ਮੀਂਹ ਦੇ ਵਿੱਚ ਕੰਸਟਰਕਸ਼ਨ ਹੋ ਰਿਹਾ, ਉੱਤੋਂ ਦੀ ਕਣੀਆਂ ਪੈਂਦੀਆਂ ਨੇ, ਹੇਠਾਂ ਵੀ ਪਾਣੀ ਲਬਾਲਬ ਭਰਿਆ ਹੋਇਆ ਹੈ, ਪਰ ਫਿਰ ਵੀ ਇੰਨੀ ਡੈਡੀਕੇਸ਼ਨ ਦੇ ਨਾਲ ਕੰਮ ਕੀਤਾ ਜਾ ਰਿਹਾ ਕਿ ਸੜਕ ਬਣਾਉਣੀ ਬੰਦ ਨਹੀਂ ਕੀਤੀ ਗਈ। ਪਰ ਹੁਣ ਇਹ ਸੜਕ ਦੀ ਕੁਆਲਿਟੀ ਤੇ ਇਹ ਸੜਕ ਦੀ ਵੈਲਿਡਿਟੀ ਤੇ ਇਹ ਸੜਕ ਦਾ ਕਿਸ ਤਰੀਕੇ ਦਾ ਰੂਪ ਹੋਏਗਾ, ਇਹਦਾ ਅੰਦਾਜ਼ਾ ਤੁਸੀਂ ਖੁਦ ਲਗਾ ਸਕਦੇ ਹੋ। ਅਸੀਂ ਅੰਦਾਜ਼ਾ ਲਾਉਣ ਵਾਲੀ ਗੱਲ ਤੁਹਾਡੇ ਤੇ ਛੱਡਦੇ ਹਾਂ, ਪਰ ਤੁਸੀਂ ਇਹਨੂੰ ਵੇਖ ਕੇ ਜ਼ਰੂਰ ਇੱਕ ਵਾਰ ਸੋਚ ਰਹੇ ਹੋਵੋਗੇ ਕਿ ਸਾਡੇ ਦੇਸ਼ ਦੇ ਵਿੱਚ ਆਖਿਰਕਾਰ ਇਨਫਰਾਸਟ੍ਰਕਚਰ ਨੂੰ ਬਣਾਉਣ ਦੇ ਲਈ ਇਸ ਤਰੀਕੇ ਦੇ ਮਾਪਦੰਡਾਂ ਦੇ ਉੱਤੇ ਧਿਆਨ ਕਿਉਂ ਨਹੀਂ ਦਿੱਤਾ ਜਾਂਦਾ। ਸੜਕਾਂ ਦੇ ਉੱਤੋਂ ਦੀ ਲੱਖਾਂ ਲੋਕਾਂ ਨੇ ਆਪਣੀ ਜਾਨ ਲੈ ਕੇ ਗੁਜ਼ਰਨਾ ਹੁੰਦਾ ਹੈ, ਆਪਣੇ ਪਰਿਵਾਰਾਂ ਨਾਲ ਗੁਜ਼ਰਨਾ ਹੁੰਦਾ ਹੈ, ਆਪਣੀ ਰੋਜੀ ਰੋਟੀ ਦੇ ਸਾਧਨਾਂ ਨੂੰ ਲੈ ਕੇ ਗੁਜ਼ਰਨਾ ਹੁੰਦਾ ਹੈ, ਤੇ ਇਹੀ ਸੜਕਾਂ ਦੇ ਲਈ ਅਸੀਂ ਟੋਲ ਟੈਕਸ ਵੀ ਦਿੰਦੇ ਹਾਂ। ਲੋਕ ਇਹੀ ਗੱਲ ਮਨ ਦੇ ਵਿੱਚ ਸੋਚਦੇ ਆ, ਪਰ ਉਹਨਾਂ ਦੇ ਲਈ ਜਦੋਂ ਇਸ ਤਰੀਕੇ ਦੇ ਨਾਲ ਸੜਕਾਂ ਬਣਾ ਕੇ ਦਿੱਤੀਆਂ ਜਾਂਦੀਆਂ ਹੋਣ ਤਾਂ ਦਿਲਾਂ ਦੇ ਵਿੱਚ ਸਵਾਲ ਉੱਠਣੇ ਲਾਜ਼ਮੀ ਨੇ। ਇਸ ਦੀ ਮਸ਼ੀਨ ਚੱਲ ਰਹੀ ਹੈ ਪੀਲੇ ਰੰਗ ਦੀ, ਜਿਹੜੀ ਸੜਕਾਂ ਬਣਾਉਣ ਦੇ ਲਈ ਕੰਮ ਆਉਂਦੀ ਹੈ। ਤੇ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਸੜਕ ਹੈ, ਇਹ ਬਣਾਉਣ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਪਰ ਇਹਦੇ ਪਿੱਛੇ ਕਾਰਨ ਕੀ ਹੈ, ਕਿਉਂ ਇਹ ਇਸ ਤਰੀਕੇ ਦੇ ਨਾਲ ਬਣਾਈ ਜਾ ਰਹੀ ਹੈ, ਇਹਦੇ ਬਾਬਤ ਕੋਈ ਵੀ ਖਾਸ ਜਾਣਕਾਰੀ ਖੁੱਲ੍ਹ ਕੇ ਫਿਲਹਾਲ ਦੇ ਲਈ ਸਾਹਮਣੇ ਨਹੀਂ ਆਈ ਹੈ। ਤੇ ਜੇਕਰ ਕੋਈ ਜਾਣਕਾਰੀ ਆਏਗੀ ਤਾਂ ਉਹ ਅਸੀਂ ਨਾਲ ਦੀ ਨਾਲ ਤੁਹਾਡੇ ਨਾਲ ਸਾਂਝੀ ਵੀ ਕਰ ਦੇਵਾਂਗੇ। ਪਰ ਫਿਲਹਾਲ ਦੇ ਲਈ ਪਹਿਲੀ ਨਜ਼ਰੇ ਜੋ ਇਸ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਹੈ, ਐਲੈਬੋਰੇਟ ਕਰਕੇ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਸਾਡੇ ਦੇਸ਼ ਦੇ ਵਿੱਚ ਜੇਕਰ ਸੜਕਾਂ ਬਣਾਉਣੀਆਂ ਹੋਣ ਤਾਂ ਹੁਣ ਗਰਮੀਆਂ ਦੇ ਨਾਲ ਨਾਲ, ਸਰਦੀਆਂ ਦੇ ਨਾਲ ਨਾਲ ਹੁਣ ਮੀਂਹ ਦੇ ਵਿੱਚ ਵੀ ਸੜਕਾਂ ਨੇ ਜਿਹੜੀਆਂ ਉਹ ਸਾਡੇ ਦੇਸ਼ ਦੇ ਵਿੱਚ ਬਣਨੀਆਂ ਸ਼ੁਰੂ ਹੋ ਗਈਆਂ ਨੇ ਤੇ ਇਹਨਾਂ ਦੀ ਵੈਲਿਡਿਟੀ ਕਿੰਨੀ ਕੁ ਹੋਏਗੀ, ਕਿੰਨਾ ਕੁ ਜਿਹੜਾ ਟੈਕਸ ਦਾ ਪੈਸਾ ਇਹਨਾਂ ਦੇ ਉੱਤੇ ਖਰਚ ਹੋਇਆ ਹੋਵੇਗਾ, ਜਿਹੜਾ ਲੰਮੇ ਸਮੇਂ ਤੱਕ ਸਾਡੀ ਸਹੂਲਤ ਦੇ ਲਈ ਅਸੀਂ ਉਸ ਤੋਂ ਬਣੀ ਹੋਈ ਚੀਜ਼ ਨੂੰ ਵਰਤ ਸਕਾਂਗੇ। ਇਹ ਤੇ ਸਭ ਵੱਡੇ ਸਵਾਲ ਨੇ ਜਿਹੜੇ ਅਜੇ ਤੱਕ ਲੋਕਾਂ ਦੇ ਮਨਾਂ ਦੇ ਵਿੱਚ ਬਣੇ ਹੋਏ ਨੇ, ਜਿਨ੍ਹਾਂ ਜਿਨ੍ਹਾਂ ਨੇ ਇਹ ਵੀਡੀਓ ਦੇਖੀ ਹੈ। ਪਰ ਲੋਕਾਂ ਦੇ ਟੈਕਸ ਦਾ ਪੈਸਾ, ਟੋਲ ਟੈਕਸਾਂ ਦਾ ਪੈਸਾ ਕਿਸ ਤਰੀਕੇ ਦੇ ਨਾਲ ਵਰਤਿਆ ਜਾ ਰਿਹਾ, ਇਹ ਸਭ ਕੁਝ ਤੁਹਾਡੇ ਸਾਹਮਣੇ ਹੈ।